ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਪੰਧੇਰ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਵੀਰ ਲੱਖੇ ਕੋਲ ਪਹੁੰਚ ਚੁੱਕੇ ਆ। ਵੀਰ ਕੋਲ ਇੱਕ ਵਹਿੜ ਆ, ਗੱਭਣ ਆ ਤੇ ਲੈਨੇ ਆ ਵੀਰ ਕੋਲ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਲੱਖੇ ਵੀਰ?
ਵਧੀਆ ਵਧੀਆ, ਹੋਰ ਸੁੱਖ ਵੀਰ, ਠੀਕ ਠਾਕ?
ਹੋਰ ਸੁਣਾਓ ਸਿਹਤਾਂ ਦੀ?
ਵਧੀਆ ਵਧੀਆ, ਠੀਕ ਠਾਕ, ਚੜ੍ਹਦੀ ਕਲਾ।
ਅੱਜ ਦੱਸੋ ਕਿੰਨੇ ਨਗ ਆ?
ਆਪਣੇ ਕੋਲ ਵੀਰ ਜੀ ਪਹਿਲਾ ਸੂਆ ਵੱਛੀ, ਮੂੰਹ ਤੋਂ ਚਾਰ ਦੰਦ ਆ।
ਹਾਂਜੀ ਵੀਰ ਜੀ।
ਤੇ ਬਹੁਤ ਚੰਗੀ ਵੱਛੀ ਆ। ਇਹਦੀ ਮਦਰ ਦਾ ਰਿਕਾਰਡ ਰਿਹਾ 32-33 ਲੀਟਰ ਦਾ।
32-33 ਲੀਟਰ ਦਾ।
ਹਾਂਜੀ।
ਤੇ ਵੀਰ ਜੀ, ਕਿੰਨੇ ਕੁ ਦਿਨ ਲੈ ਜੂਗੀ ਵੱਛੀ ਅਜੇ?
ਵੱਛੀ ਨੇ ਅਜੇ ਵੀਰ ਜੀ 5-4 ਦਿਨ ਸੂਣ ਚ ਲੈਂਦੀ ਹੈ।
5-4 ਦਿਨ ਲੈ ਜਾਣੇ ਆ।
ਤੇ ਬਹੁਤਾ ਨਹੀਂ, ਵੱਛੀ 22-23 ਲੀਟਰ ਦੁੱਧ ਪਲੂਣ ਦਊ।
22-23 ਲੀਟਰ ਦੁੱਧ ਦਊ। ਵੀਰ ਜੀ, ਖੋਲੋ ਇਹਨੂੰ। ਵੀਰ ਜੀ, ਕਿੰਨਵੇਂ ਸੂਏ ਐਤਕੀਂ ਇਹ?
ਪਹਿਲਾ ਸੂਆ, ਮੂੰਹ ਤੋਂ ਚਾਰ।
ਪਹਿਲਾ ਸੂਆ ਹੀ ਸੂਣੀ, ਚਾਰ ਦੰਦ ਆ ਵੀਰ ਕਹਿੰਦਾ।
ਵੀਰ ਜੀ, ਵੱਛੀ ਦਾ ਥਣ।
ਵੇਖੋ ਵੀਰ ਜੀ, ਫੇਸ ਕੁਆਲਿਟੀ ਦਿਖਾ ਦਿੰਨੇ ਆ, ਪੂਰਾ ਦਿਖਾ ਦਿੰਨੇ ਤੁਹਾਨੂੰ ਵੱਛੀ ਦਾ। ਵੱਛੀ ਜਿੰਨੀ ਹੈਗੀ ਸਾਫ਼ ਆ ਥੱਲਿਓਂ, ਹਜੇ ਵੱਛੀ ਹੋਰ ਬਣ ਜੂਗੀ। ਖਿਲਾਰ ਦੋ ਵੀਰ ਜੀ ਇੱਕ ਮਿੰਟ, ਅੱਗੋਂ ਥਣ ਦਿਖਾ ਦਈਏ। ਵੇਖੋ ਵੀਰ ਜੀ, ਅੱਗੋਂ ਥਣ ਦਿਖਾ ਦਿੰਨੇ ਆ, ਡਰਦੀ ਕੈਮਰੇ ਨੂੰ ਵੇਖ ਕੇ ਮਾੜੀ ਮੋਟੀ। ਬਾਕੀ ਵੱਛੀ ਜਿੰਨੀ ਹੈਗੀ ਸਾਫ਼ ਸੁਥਰੀ ਆ। ਵੇਖ ਲਓ ਵੀਰ ਜੀ, ਵੱਛੀ ਦਾ ਕੱਦ ਕਾਠ ਪੂਰਾ ਫੁੱਲ ਲੱਗਾ ਵਾ। ਵੀਰ ਕਹਿੰਦਾ ਦੰਦਾਂ 'ਚ ਵੱਛੀ ਆ।
ਦੰਦਾਂ 'ਚ। ਬਾਕੀ ਵੀਰ ਜੀ, ਅਡਰ ਤੇ ਢਿੱਲ ਢੁੱਲ ਬਹੁਤ ਹੈ ਵੱਛੀ ਦੀ।
ਹਾਂਜੀ ਹਾਂਜੀ।
ਵੇਖੋ ਕਿੰਨੀ ਕਿੰਨੀ ਢਿੱਲ ਲੱਗੀ।
ਵੀਰ ਜੀ, ਉਹ ਤਾਂ ਠੰਡੀ ਸੀਲ ਹੋਣੀ ਆ, ਹੱਥ ਉੱਤੇ ਜਿੱਦਾਂ ਮਰਜ਼ੀ ਫਿਰ। ਵੇਖੋ ਵੀਰ ਜੀ, ਠੰਡੀ ਸੀਲ ਹੈ।
ਲਾਗੇ ਲਿਆਓ ਮਾੜਾ ਕੈਮਰਾ। ਵੇਖੋ ਥਣ ਕਿੱਡਾ ਲੱਗਾ।
ਵੇਖੋ ਵੀਰ ਜੀ,
ਅਜੇ ਥਣ। ਸ਼ਹਿਦ ਆਉਂਦਾ ਵੱਛੀ ਨੇ।
ਹਾਂਜੀ।
ਪੂਰੀ ਜਦੋਂ ਅਡਰ ਪੂਰਾ ਭਰਿਆ।
ਵੇਖੋ ਵੀਰ ਜੀ, ਥਣ ਕੁਆਲਿਟੀ ਦਿਖਾ ਦਿੰਨੇ ਅੱਗੋਂ ਦੀ, ਬਹੁਤ ਸੋਹਣਾ ਥਣ ਲੱਗਾ ਵੱਛੀ ਨੂੰ। ਆਹ ਵੇਖੋ। ਸਾਫ ਸੁਥਰੀ ਵੱਛੀ ਆ, ਢਿੱਲਾਂ ਵੀ ਅਜੇ ਹੈਗੀਆਂ ਵਾ।
ਬਣੂ ਵੱਛੀ, ਬਹੁਤਾ ਨਹੀਂ, 24-25 ਲੀਟਰ ਦੁੱਧ ਦੇ ਦੂ।
24-25 ਲੀਟਰ ਦੁੱਧ ਦੇ ਦੂ। ਤੇ ਲੱਖੇ ਵੀਰ, ਕੀ ਰੇਟ ਕਰਨਾ ਫਿਰ?
ਮੁੱਲ ਵੀਰ ਜੀ ਜੋ ਮਰਜ਼ੀ ਕਰੀਏ।
ਹਾਂਜੀ।
ਇਹ ਹਾਂ ਤੇ ਨਾ ਵੱਛੀ 72,000 ਦੀ।
72,000 ਦੀ?
72,000 ਦੀ।
70 ਦੀ ਜਾਣ ਦੋ।
ਚੱਲ ਦੇ ਦਾਂਗੇ 70 ਦੀ।
70,000 ਦੀ ਵੀਰ ਕਹਿੰਦਾ ਦੇ ਦਾਂਗੇ। ਵੱਛੀ ਸਾਫ ਸੁਥਰੀ ਆ, ਚੰਗੀ ਆ, ਕੱਦ ਕਾਠ ਚੰਗਾ ਲੱਗਾ ਵੀਰ ਜੀ, ਹੈ ਵੀ ਦੰਦਾਂ 'ਚ ਆ ਵੱਛੀ। ਤੇ ਵੀਰ ਕਹਿੰਦਾ 25 ਪਲੱਸ ਦੁੱਧ ਭਰੂਗੀ ਵੱਛੀ। ਵੀਰ ਜੀ, ਇਹੋ ਪਸ਼ੂ ਆਪਣੇ ਕੋਲ?
ਇਹੋ ਪਸ਼ੂ।
ਦੱਸਿਓ ਵੀਰ ਜੀ, ਨਾਂ ਐਡਰੈਸ ਤੇ ਨੰਬਰ।
ਨਾਂ ਵੀਰ ਜੀ ਲੱਖਾ, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ ਵੀਰ ਜੀ।